ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਰੂੜੀ ਵਾਲੇ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਆ। ਇੱਧਰ ਗੰਡੀਵਿੰਡ ਪਿੰਡ, ਮਰਾਣਾ, ਇਹ ਪਿੰਡ ਨੇੜੇ ਨੇੜੇ ਦੇ ਆ। ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਵੀਡੀਓ ਕਵਰ ਕੀਤੀ ਆ, ਫੁੱਲ ਵੀਡੀਓ ਵੀ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰ ਦਿਆਂਗੇ। ਇਸ ਮੱਝ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੋਸਤੋ, ਤੀਜਾ ਸੂਆ ਇਸ ਮੱਝ ਨੇ ਸੂਣਾ। ਹਜੇ ਦਿਨਾਂ ਦੀ ਗੱਲ ਕਰੀਏ ਤੇ 3-4, 3-4 ਦਿਨ ਹਜੇ ਦੇ ਬਾਕੀ ਆ ਸੂਣ ਦੇ। ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਬੈਸਟ ਅਡਰ ਲੱਗਾ। ਸੋ ਦੂਜੇ ਸੂਏ ਵੀਰ ਜਸਪਾਲ ਸਿੰਘ ਉਹਨਾਂ ਨੇ ਦੱਸੀ ਆ ਇਨਫੋਰਮੇਸ਼ਨ, ਡਿਟੇਲ ਦਿੱਤੀ ਆ। ਤਕਰੀਬਨ ਕੋਈ 14 ਕੁ ਲੀਟਰ ਦੁੱਧ ਇਹਨੇ ਚਵਾਇਆ ਦੂਜੇ ਸੂਏ ਦੇ ਵਿੱਚ। ਇਸ ਵਾਰ ਤੀਜਾ ਸੂਆ, ਬਾਕੀ ਸਾਂਭੀ ਸੂੰਭੀ ਵੀ ਚੰਗੀ ਆ, ਫੁੱਲ ਵਜਨ ਲੋਡ ਆ, ਚੌੜੇ ਪੱਲੇ ਦੀ ਆ, ਭਾਰਾ ਪੇਟ, ਵਜਨ ਵੇਟ ਫੁੱਲ ਬਟਾ ਫੁੱਲ। ਹਾਈਟ ਕੱਦ ਦੀ ਗੱਲ ਕਰੀਏ ਤੇ ਮੀਡੀਅਮ ਹਾਈਟ ਕੱਦ ਤੋਂ ਥੋੜਾ ਜਿਹਾ ਪਲੱਸ ਆ, ਵੱਡੀਆਂ ਮੱਝਾਂ ਦੇ ਵਿੱਚ ਵੀ ਆ ਜਾਂਦੀ ਆ, ਬਾਕੀ ਮੀਡੀਅਮ ਹਾਈਟ ਆ, ਵਿਚਲਾ ਮੇਲ ਵੀ ਕਹਿ ਸਕਦੇ ਆ। ਥੱਲਿਓਂ ਤੁਹਾਨੂੰ ਦਿਖਾਉਣੇ ਆ ਇੱਕ ਵਾਰੀ, ਆਹ ਵੇਖੋ ਜੀ। ਠੀਕ ਹੈ ਜੀ। ਐ ਨੂੰ ਵੀਰ ਜਸਪਾਲ ਮਾੜਾ ਜਿਹਾ ਐ ਨੂੰ ਐ ਲੰਮੀ ਕਰਿਆ ਜੀ, ਇੱਥੇ ਰੋਕਿਆ ਜੀ। ਆਹ ਦੇਖੋ ਜੀ। ਠੀਕ ਆ ਜੀ। ਸੋ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਆਪਣੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਭਰਿਆ ਭਾਂਡਾ 2-4 ਦਿਨਾਂ ਤੱਕ ਸੂ ਪੈਣਾ ਇਹਨੇ ਕਰਮਾਂ ਵਾਲੀ ਨੇ। ਅੱਗੇ ਮੇਰਾ ਭਰਾ ਜਿਹੋ ਜਿਹਾ ਤੁਸੀਂ ਬਿਲਕੁਲ ਸੇਵਾ ਕਰ ਲਓਗੇ, ਜਿਹੋ ਜਿਹਾ ਕਿਸੇ ਭਰਾ ਦਾ ਮੈਨੇਜਮੈਂਟ ਰਿਹਾ, ਠੀਕ ਆ ਜੀ, ਸਾਂਭ ਸੰਭਾਲ ਰਹੀ, ਉਹੋ ਜਿਹਾ ਦੁੱਧ ਆਪਾਂ ਲੈ ਸਕਦੇ ਹਾਂ ਇਸ ਮੈਂਹ ਤੋਂ। ਆਹ ਦੇਖੋ, ਹਾਂ, ਤੋਰ ਲਓ ਵੀਰ, ਲੰਮਾ ਤੋਰ ਲਿਆ ਜੀ ਗਾਂ। ਠੀਕ ਆ ਜੀ। ਸੋ ਡਿਮਾਂਡ ਇਹਦੀ ਕਿਸਾਨ ਵੀਰੋ 1,45,000 ਓਨਰ ਨੇ ਕੀਤੀ ਆ। ਬਾਕੀ 1,45,000 ਦੇ ਵਿੱਚੋਂ 5000 ਵੀਰ ਨੇ ਪਹਿਲਾਂ ਮਾਣ ਤਾਣ ਕਿਹਾ ਸੀ ਵੀ 40 ਦੀ ਦੇਣੀ ਆ। ਸੋ ਆਪਾਂ ਥੋੜੀ ਗੁਜ਼ਾਰਿਸ਼ ਕੀਤੀ ਹੈ ਵੀ ਹੋਰ ਥੋੜਾ ਜਿਹਾ ਜਾਇਜ਼ ਕਰ ਦਈਏ, ਠੀਕ ਆ ਜੀ। ਬਾਕੀ ਸਾਂਭੀ ਸੂੰਭੀ ਚੰਗੀ ਆ ਤੇ 1.35 ਦੀ ਤੁਹਾਨੂੰ ਵੀਰਾਂ ਦਾ ਵੀ ਇਹ ਲਾਸਟ ਦੇ ਦਿਆਂਗੇ ਅੱਜ ਯੈਸ ਨੋ, ਠੀਕ ਆ। ਅੱਗੋਂ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਸੌਦੇ ਦੀ ਖਾਸ ਤੌਰ ਤੇ ਗੱਲਬਾਤ ਕਰ ਲਿਆ ਜੇ। ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਨੇ ਆਪਾਂ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।